ਉੱਪਰੋਂ ਨਾ ਜਰਾ ਪਵਨ ਨੂੰ ਤੇ ਰਾਧਿਕਾ ਨੂੰ ਆਵਾਜ਼ ਮਾਰ, ਦੇਖ ਉਹ ਤਿਆਰ ਹੋ ਗਏ ਨੇ।
ਮੰਮੀ, ਜੇ ਤੁਹਾਨੂੰ ਪਤਾ ਲੱਗ ਹੀ ਗਿਆ ਤਾਂ ਰਸੋਈ ਖੁੱਲੀ ਆ, ਜਾ ਕੇ ਬਣਾ ਲਓ। ਕਿਉਂ ਸਾਡੀ ਰੋਟੀ ਹਰਾਮ ਕੀਤੀ ਹੋਈ ਆ ਤੁਸੀਂ ਨੇ?
ਪਰ ਫੇਰ ਵੀ ਭਾਬੀ, ਮੰਮੀ ਨੇ ਨਾ ਤੁਹਾਨੂੰ ਦਿੱਤਾ ਸੀ ਉਹ ਸੈੱਟ, ਤੁਹਾਨੂੰ ਮੈਨੂੰ ਦੇਣਾ ਨਹੀਂ ਚਾਹੀਦਾ ਸੀ।
ਕੀ ਗੱਲ, ਭਰਾ ਦੇ ਵਿਆਹ ਤੇ ਇੰਨਾ ਬਿਜ਼ੀ ਹੋ ਗਈ ਆਂ ਕਿ ਮੈਨੂੰ ਹੀ ਭੁੱਲ ਗਈ?
ਨਾ ਕੀ ਗੱਲ, ਇੰਨੀ ਕਾਹਲੀ ਪੈ ਗਏ ਸੀਗੇ ਵੀ ਗੇੜੀ ਮਾਰਨ ਡਾਇਰੈਕਟ ਕਾਲਜ ਦੇ ਬਾਹਰ ਹੀ ਆ ਗਏ?
ਦੇਖ ਰੀਆ, ਹਫਤਾ ਹੋ ਗਿਆ ਸੀਗਾ, ਨਾ ਤੂੰ ਮੇਰਾ ਫੋਨ ਅਟੈਂਡ ਕਰ ਰਹੀ ਸੀ, ਨਾ ਕੋਈ ਮੈਸੇਜ ਦਾ ਰਿਪਲਾਈ ਕਰ ਰਹੀ ਸੀ। ਮੈਂ ਕਿਹਾ ਜਾ ਕੇ ਪੁੱਛਾਂ, ਮੈਡਮ ਆਪਣੇ ਭਰਾ ਦੇ ਵਿਆਹ ਤੇ ਇੰਨਾ ਬਿਜ਼ੀ ਹੋ ਗਈ ਸੀ ਕਿ ਮੈਨੂੰ ਹੀ ਭੁੱਲ ਗਈ।
ਉਹ ਨਾ ਨਾ, ਤੁਹਾਨੂੰ ਭੁੱਲ ਸਕਦੀ ਆ? ਆਪਣਾ ਤਾਂ ਸਗੋਂ ਜਨਮਾਂ ਜਨਮਾਂ ਦਾ ਸਾਥ ਹੈ। ਵਿਆਹ ਦੇ ਵਿੱਚ ਬਿਜ਼ੀ ਇੰਨਾ ਹੋ ਗਈ ਸੀ, ਮੈਨੂੰ ਤਾਂ ਆਪਣੇ ਫੋਨ ਦੀ ਹੋਸ਼ ਨਹੀਂ ਸੀ, ਪਤਾ ਨਹੀਂ ਕਿੱਥੇ ਗੁੰਮਿਆ ਫਿਰਦਾ ਸੀ।
ਚੱਲ ਹੁਣ ਤਾਂ ਫ੍ਰੀ ਆ, ਹੁਣ ਤਾਂ ਟਾਈਮ ਕੱਢ ਲੇਂਗੀ ਨਾ ਮੇਰੇ ਵਾਸਤੇ?
ਉਹ ਨਾ ਨਾ, ਟਾਈਮ ਟੂਮ ਨਹੀਂ ਮੈਂ ਕੱਢਣਾ। ਹੁਣ ਤਾਂ ਸਗੋਂ ਟਾਈਮ ਕੱਢ ਕੇ ਘਰੇ ਗੱਲ ਕਰਨੀ ਆ ਤਾਂ ਕਿ ਜਲਦੀ ਆਪਣੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਸਕਣ।
ਮੈਂ ਵੀ ਨਾ ਆਹੀ ਗੱਲ ਕਰਨ ਵਾਸਤੇ ਤੇਰੇ ਕਾਲਜ ਆਇਆ ਇਸ ਵਾਰ ਕਿ ਫੋਨ ਤਾਂ ਉਹ ਚੱਕਦੀ ਨਹੀਂ ਪਈ ਹੈਗੀ, ਤੇਰੇ ਨਾਲ ਜਾ ਕੇ ਬਹਿ ਕੇ ਗੱਲ ਕਰਾਂ ਕਿ ਘਰੇ ਆਪਣੇ ਗੱਲ ਕਰ, ਤਾਂ ਹੀ ਆਪਣਾ ਅੱਗੇ ਕੁਝ ਬਣੂਗਾ।
ਨਾ ਕੀ ਗੱਲ, ਬੜੀ ਕਾਹਲੀ ਆ ਵਿਆਹ ਕਰਾਉਣ ਦੀ? ਮੈਂ ਕਹਿੰਨੀ ਆ ਹਜੇ ਰੁਕ ਜਾਂਦੇ ਥੋੜੀ ਕੁ ਦੇਰ।
ਰੀਆ, ਤੈਨੂੰ ਵੀ ਪਤਾ ਮੈਂ ਆਪਣੇ ਘਰਦਿਆਂ ਦਾ ਕੱਲਾ ਕੱਲਾ ਪੋਤਾ। ਮੰਮੀ ਮੇਰੀ ਕਹਿੰਦੇ ਨੇ ਤੂੰ ਆਪਣਾ ਵਿਆਹ ਕਰਾ ਤੇ ਆਪਣਾ ਘਰ ਵਸਦਾ ਕਰ।
ਕਿਹੜੀ ਮਾਂ ਨੂੰ ਚਾਅ ਨਹੀਂ ਹੁੰਦਾ ਕਿ ਉਹ ਆਪਣੇ ਪੁੱਤਰ ਦਾ ਘਰ ਵਸਦਾ ਹੋਇਆ ਦੇਖ ਸਕਣ? ਬਸ ਹੁਣ ਇੱਕ ਵਾਰੀ ਮੇਰੀ ਸਟੱਡੀ ਕੰਪਲੀਟ ਹੋ ਜੇ ਤੇ ਨਾਲੇ ਘਰੇ ਨਾ ਹਜੇ ਮਾਹੌਲ ਥੋੜਾ ਗਰਮ ਚੱਲਦਾ ਪਿਆ, ਉਹ ਠੀਕ ਹੋ ਜਾਵੇ, ਫਿਰ ਮੈਂ ਆਪੇ ਗੱਲ ਕਰ ਲੂੰਗੀ।
ਉਹ ਹਰ ਵਿਆਹ 'ਚ ਕੋਈ ਨਾ ਕੋਈ ਰਿਸ਼ਤੇਦਾਰ ਖਿੱਲਰਦਾ ਹੀ ਆ, ਮੈਨੂੰ ਲੱਗਦਾ ਤੁਹਾਡੇ ਵਿਆਹ 'ਚ ਵੀ ਕੋਈ ਖਿੱਲਰ ਗਿਆ।
ਜੇ ਦੂਰ ਦੇ ਰਿਸ਼ਤੇਦਾਰ ਰੁੱਸਣ ਨਾ, ਫਿਰ ਤਾਂ ਅਸੀਂ ਕਹਿ ਵੀ ਦਈਏ ਵੀ ਚਲੋ ਕੋਈ ਗੱਲ ਨਹੀਂ, ਪਰ ਸਾਡੇ ਤਾਂ ਸਕੇ ਮਾਮੇ ਹੀ ਰੁੱਸੀ ਬੈਠੇ ਨੇ।
ਅੱਛਾ, ਆਹ ਗੱਲ ਕਰਕੇ ਘਰ ਦਾ ਮਾਹੌਲ ਗਰਮ ਆ ਤੁਹਾਡੇ।
ਤੁਹਾਨੂੰ ਪਤਾ, ਮੇਰੇ ਵੀਰੇ ਨੇ ਨਾ ਆਪਣੇ ਵਿਆਹ ਤੇ ਪਤਾ ਨਹੀਂ ਕਿੱਥੋਂ ਹੀ ਪੈਸੇ ਚੱਕੇ, ਕਿੱਥੇ ਲਗਾਏ, ਸਾਨੂੰ ਕੁਝ ਵੀ ਨਹੀਂ ਪਤਾ। ਸਾਰਾ ਅਰੇਂਜਮੈਂਟ ਉਹਨਾਂ ਨੇ ਆਪ ਕੀਤਾ, ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ, ਸਾਰਿਆਂ ਦਾ ਰੱਜ ਕੇ ਕੀਤਾ, ਪਰ ਫਿਰ ਵੀ ਮਾਮਿਆਂ ਨੇ ਪਤਾ ਨਹੀਂ ਕਿੱਥੋਂ ਹੀ ਬਹਾਨਾ ਲੱਭ ਲਿਆ।
ਚੱਲ ਰੀਆ, ਕੋਈ ਗੱਲ ਨਹੀਂ, ਤੂੰ ਬੋਝ ਨਾ ਪਾ ਆਪਣੇ ਦਿਮਾਗ ਤੇ। ਰਿਸ਼ਤੇਦਾਰੀਆਂ 'ਚ ਨਾ ਇੰਨਾ ਕੁਝ ਤਾਂ ਚੱਲਦਾ ਹੀ ਰਹਿੰਦਾ, ਨੋਰਮਲ ਜੀ ਗੱਲ ਆ। ਹੁਣ ਤੂੰ ਇਹ ਦੱਸ, ਖਾਏਂਗੀ ਕੀ?
ਉਹ ਨਾ ਨਾ ਬਾਬਾ, ਖਾਣਾ ਪੀਣਾ ਕੁਛ ਨਹੀਂ। ਇਹ ਤਾਂ ਬਾਹਲੇ ਟਾਈਮ ਬਾਅਦ ਤੁਹਾਨੂੰ ਮਿਲੀ ਸੀ ਤਾਂ ਬਹਿ ਗਈ, ਨਹੀਂ ਤੇ ਮੰਮੀ ਨੇ ਫੋਨ ਕਰ ਕਰਕੇ ਜਾਨ ਖਾਧੀ ਪਈ ਆ। ਹੁਣ ਮੈਂ ਘਰ ਨੂੰ ਚੱਲਾਂ।
ਚਲਾ ਫਿਰ, ਤੈਨੂੰ ਬਾਈਕ ਤੇ ਛੱਡਿਆ ਨਾ, ਤੇਰੇ ਘਰ ਦੇ ਬਾਹਰ ਹੀ ਤਾਰਿਆ ਆਉਂਗਾ ਤੈਨੂੰ।
ਨਾ ਨਾ, ਘਰ ਦੇ ਬਾਹਰ ਨਾ ਜਾਈਓ, ਐਵੇਂ ਕੋਈ ਆਂਢ ਗੁਆਂਢ ਦੇਖ ਲੂਗਾ। ਤੁਸੀਂ ਇੱਦਾਂ ਕਰੋ, ਮੈਨੂੰ ਅੱਧੇ ਰਾਹ ਤੱਕ ਛੱਡ ਆਓ।
ਅੱਜ ਨਹੀਂ ਤਾਂ ਕੱਲ ਤਾਂ ਘਰੇ ਪਤਾ ਲੱਗਣਾ ਹੀ ਆ, ਤੂੰ ਡਰਦੀ ਕਿਉਂ ਆ?
ਤੁਹਾਨੂੰ ਨਹੀਂ ਪਤਾ, ਡੈਡੀ ਤੋਂ ਬਾਅਦ ਨਾ ਵੀਰੇ ਨੇ ਆਪਣੇ ਪਰਿਵਾਰ ਨੂੰ ਕਿੰਨਾ ਔਖਾ ਸਾਂਭਿਆ। ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ ਚਾਹੁੰਦੀ ਜਿਹਦੇ ਨਾਲ ਉਹਨਾਂ ਦੀ ਇੱਜ਼ਤ ਨੂੰ ਦਾਗ ਲੱਗੇ। ਠੀਕ ਹੈ, ਮੈਂ ਤੁਹਾਨੂੰ ਪਿਆਰ ਕਰਦੀ ਹਾਂ, ਵਿਆਹ ਵੀ ਤੁਹਾਡੇ ਨਾਲ ਹੀ ਕਰਾਵਾਂਗੀ, ਪਰ ਵਧੀਆ ਇਹੀ ਹੈ ਕਿ ਆਪਾਂ ਉਹੋ ਜਿਹਾ ਕੋਈ ਕੰਮ ਨਾ ਕਰੀਏ ਜਿਹਦੇ ਨਾਲ ਆਪਣੇ ਦੋਵੇਂ ਘਰਦਿਆਂ ਦੀ ਇੱਜ਼ਤ ਘਟੇ।
ਇਸੇ ਕਰਕੇ ਤਾਂ ਮੈਂ ਤੇਰੇ ਨਾਲ ਵਿਆਹ ਕਰਾਣਾ, ਕਿਉਂਕਿ ਤੂੰ ਆਪਣੇ ਪਰਿਵਾਰ ਦਾ ਬਹੁਤ ਵਧੀਆ ਸੋਚਦੀ ਆ। ਜਦੋਂ ਵਿਆਹ ਕੇ ਮੇਰੇ ਘਰੇ ਆਏਂਗੀ ਨਾ, ਤੂੰ ਮੇਰੇ ਪਰਿਵਾਰ ਦਾ ਵੀ ਉਵੇਂ ਹੀ ਖਿਆਲ ਰੱਖੇਂਗੀ, ਉਹਨਾਂ ਬਾਰੇ ਵੀ ਉਦਾਂ ਹੀ ਸੋਚੇਂਗੀ ਜਿਵੇਂ ਤੂੰ ਆਪਣੇ ਘਰਦਿਆਂ ਬਾਰੇ ਸੋਚਦੀ ਆ।
ਚਲੋ ਫਿਰ ਹੁਣ ਜਲਦੀ ਜਲਦੀ ਮੈਨੂੰ ਛੱਡ ਆਓ, ਜੇ ਹੋਰ ਲੇਟ ਹੋ ਗਈ ਨਾ ਤੇ ਮੰਮੀ ਬੋਲਣਗੇ।
ਕੱਲ ਦੇ ਸੂਟ ਵੇਖੀ ਜਾਨੀ ਏ, ਜਿਹੜਾ ਪਸੰਦ ਹੈ ਉਹ ਤੂੰ ਲੈ ਲੈ। ਜੇ ਭਾਬੀ ਵਾਲਾ ਪਸੰਦ ਈ ਤੇ ਉਹ ਲੈ ਲੈ, ਜੇ ਭੈਣ ਵਾਲਾ ਪਸੰਦ ਹੈ ਤੇ ਉਹ ਲੈ ਲੈ। ਉਹਨਾਂ ਨੇ ਕਿਹੜਾ ਤੈਨੂੰ ਕੁਛ ਕਹਿ ਦੇਣਾ।
ਸੂਟ ਤਾਂ ਨਾ ਮੈਂ ਸੋਚ ਰਹੀ ਹਾਂ ਕਿ ਮੈਂ ਦੋਨੋਂ ਹੀ ਰੱਖ ਲਵਾਂ, ਇਸ ਕਰਕੇ ਨਹੀਂ ਕਿ ਮੈਨੂੰ ਦੋਨੋਂ ਹੀ ਪਸੰਦ ਨੇ। ਵਜ੍ਹਾ ਤਾਂ ਇਹ ਹੈ ਕਿ ਤੁਸੀਂ ਭਾਬੀ ਮੈਨੂੰ ਨਾਲ ਹੀ ਨਹੀਂ ਲੈ ਕੇ ਗਏ। ਤੁਸੀਂ ਤਾਂ ਸਾਰਿਆਂ ਨੇ ਮੇਰੇ ਪਿੱਛੋਂ ਹੀ ਕਾਰਵਾਈ ਪਾਈ ਹੈ।
ਤੈਨੂੰ ਨਾ ਇੱਥੋਂ ਜਾਂਦੀ ਵਾਰ ਇਹਨਾਂ ਨੇ ਫੋਨ ਵੀ ਕੀਤਾ ਸੀਗਾ ਵੀ ਕਾਲਜ ਤੋਂ ਨਾ ਘੰਟਾ ਜਲਦੀ ਆ ਜੀ, ਪਰ ਤੂੰ ਪਤਾ ਨਹੀਂ ਕਿੱਥੇ ਰਹਿ ਗਈ ਸੀ।
ਮੰਮੀ, ਮੇਰੇ ਨਾ ਸਰ ਬੜੇ ਖੜੂਸ ਨੇ। ਉਹ ਜਦੋਂ ਪੜ੍ਹਾਉਣ ਬਹਿੰਦੇ ਨਾ, ਫਿਰ ਪੜ੍ਹਾਈ ਜਾਣਗੇ, ਪੜ੍ਹਾਈ ਜਾਣਗੇ, ਟਾਈਮ ਵੀ ਨਹੀਂ ਦੇਖਦੇ। ਉਹਨਾਂ ਨੇ ਮੈਨੂੰ ਘੰਟਾ ਛੇਤੀ ਆਣ ਹੀ ਨਹੀਂ ਦਿੱਤਾ।
ਚੱਲ ਛੱਡ ਇਹਨਾਂ ਗੱਲਾਂ ਨੂੰ, ਤੈਨੂੰ ਜਿਹੜਾ ਸੂਟ ਪਸੰਦ ਹੈ ਤੂੰ ਉਹ ਰੱਖ ਲੈ। ਮੰਮੀ, ਕਹਿਣ ਨੂੰ ਰਾਧਿਕਾ ਦੇ ਮਾਂ ਪਿਓ ਹੈ ਨੀਗੇ, ਪਰ ਭਰਾ ਭਰਜਾਈ ਨੇ ਸਾਰੇ ਫਰਜ਼ ਮਾਂ ਪਿਓ ਵਾਲੇ ਨਿਭਾਏ ਨੇ।
ਪੁੱਤ, ਭਰਾ ਨਾ ਕੋਈ ਕੋਈ ਹੁੰਦਾ ਜਿਹੜਾ ਆਪਣੀ ਭੈਣ ਨੂੰ ਪੁੱਛੇ, ਪਰ ਰਾਧਿਕਾ ਨਾ ਕਰਮਾਂ ਵਾਲੀ ਏ ਜਿਹਦਾ ਭਰਾ ਭਰਜਾਈ ਬਹੁਤ ਵਧੀਆ ਨੇ।
ਛੋਟੀ ਹੁੰਦੀ ਸੀ ਨਾ, ਡੈਡੀ ਉਦੋਂ ਹੀ ਸਾਨੂੰ ਛੱਡ ਕੇ ਚਲੇ ਗਏ ਸੀ। ਵਿਚਾਲੇ ਜੀ ਮੰਮੀ ਵੀ ਛੱਡ ਕੇ ਚਲੇ ਗਏ ਤੇ ਭਾਬੀ ਜਦ ਦੀ ਆਈ ਉਸ ਘਰ 'ਚ ਮੇਰੀ ਉਹਨਾਂ ਨੇ ਇੰਨੀ ਕੇਅਰ ਕੀਤੀ ਨਾ, ਭਾਬੀ ਕਦੋਂ ਮਾਂ ਬਣ ਗਈ ਮੈਨੂੰ ਪਤਾ ਹੀ ਨਹੀਂ ਲੱਗਿਆ।
ਭਾਬੀ, ਉਹੀ ਤਾਂ ਤੁਹਾਨੂੰ ਮੰਮੀ ਕਹਿੰਦੇ ਪਏ ਨੇ ਕਿ ਤੁਸੀਂ ਕਰਮਾਂ ਵਾਲੇ ਹੋ, ਤੁਹਾਡੇ ਭਰਾ ਭਰਜਾਈ ਤੁਹਾਨੂੰ ਪੁੱਛਦੇ ਨੇ। ਤੇ ਮੰਮੀ ਦੇ ਭਰਾ ਭਰਜਾਈ ਵੱਲ ਦੇਖ ਲਓ, ਭੈਣ ਦੇ ਨਾਲ ਖੜਨਾ ਤਾਂ ਕੀ ਸੀ, ਭੈਣ 2 ਦਿਨ ਬਿਮਾਰ ਰਹੀ ਹੈ, ਪਤਾ ਵੀ ਨਹੀਂ ਲੈਣ ਆਏ।
ਵੈਸੇ ਮੰਮੀ, ਇਸ ਵਾਰ ਮਾਮਿਆਂ ਨੇ ਪੂਰੀ ਹੱਦ ਲਾਤੀ। ਤੁਸੀਂ ਬਿਮਾਰ ਸੀ, ਆ ਕੇ ਪਤਾ ਲੈਣ ਦੀ ਗੱਲ ਦੂਰ ਦੀ ਹੈ, ਫੋਨ ਤੇ ਹੀ ਪਤਾ ਲੈ ਲੈਂਦੇ, ਉਹਨਾਂ ਕੋਲ ਉਹ ਵੀ ਨਹੀਂ ਲਿਆ ਗਿਆ।
ਕੋਈ ਗੱਲ ਨਹੀਂ, ਮਾਮੇ ਤੇਰੇ ਨਾ ਬੀਜੀ ਹੋਣਗੇ, ਨਾਲੇ ਭੈਣ ਭਰਾਵਾਂ 'ਚ ਤਾਂ ਗੁੱਸੇ ਗਿਲੇ ਚੱਲਦੇ ਹੀ ਰਹਿੰਦੇ ਨੇ, ਇੱਕ ਟਾਈਮ ਰਾਜੀ ਤੇ ਇੱਕ ਟਾਈਮ ਗੁੱਸੇ।
ਮੰਮੀ, ਕਿਉਂ ਦਿਲ ਨੂੰ ਤਸੱਲੀਆਂ ਦੇਈ ਜਾਂਦੇ ਹੋ? ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਹੈ ਜਿਹੜੇ ਹਿਸਾਬ ਨਾਲ ਮਾਮੇ ਹਰੀ ਇਸ ਵਾਰੀ ਗੁੱਸੇ ਹੋਏ ਨੇ ਨਾ, ਹੁਣ ਤਾਂ ਨਾ ਮੰਨਣ ਉਹ ਛੇਤੀ।
ਮੰਮੀ, ਰੀਆ ਨਾ ਸਹੀ ਕਹਿ ਰਹੀ ਹੈ। ਉਹ ਤੁਸੀਂ ਕਿਹੜੇ ਮਾਮਿਆਂ ਦਾ ਪੱਖ ਲਈ ਜਾਂਦੇ ਹੋ? ਜਦੋਂ ਮੁੰਡੇ ਦਾ ਵਿਆਹ ਸੀ, ਮਾਮਿਆਂ ਨੇ ਤਾਂ ਇੱਕ ਵਾਰੀ ਨਹੀਂ ਆ ਕੇ ਪੁੱਛਿਆ ਤੁਹਾਨੂੰ ਕਿ ਭੈਣੇ ਤੈਨੂੰ ਕਿਸੇ ਚੀਜ਼ ਦੀ ਲੋੜ ਹੈਗੀ ਹੈ ਕਿ ਨਹੀਂ ਹੈਗੀ।
ਮੈਨੂੰ ਮਾਫ ਕਰਿਓ, ਮੈਂ ਤੁਹਾਡੀ ਗੱਲ 'ਚ ਬੋਲਣਾ ਤਾਂ ਨਹੀਂ ਚਾਹੁੰਦੀ, ਪਰ ਫਿਰ ਵੀ ਇੱਕ ਗੱਲ ਕਹਿਣ ਲੱਗੀ ਹਾਂ। ਭੈਣ ਭਰਾ ਦਾ ਨਾ ਰਿਸ਼ਤਾ ਹੀ ਇਹੋ ਜਿਹਾ ਹੁੰਦਾ ਜਿਹਦੇ 'ਚ ਭੈਣ ਹਮੇਸ਼ਾ ਚਾਹੁੰਦੀ ਹੈ ਕਿ ਮੇਰੇ ਭਰਾਵਾਂ ਨਾਲ ਮੇਰਾ ਰਿਸ਼ਤਾ ਸਾਰੀ ਜ਼ਿੰਦਗੀ ਖਰਾਬ ਨਾ ਹੋਵੇ।
ਭਾਬੀ, ਭੈਣਾਂ ਹੀ ਹਮੇਸ਼ਾ ਭਰਾਵਾਂ ਦਾ ਕਿਉਂ ਸੋਚਣ? ਭਰਾਵਾਂ ਦਾ ਵੀ ਤਾਂ ਫਰਜ਼ ਬਣਦਾ ਨਾ। ਹੁਣ ਤੁਸੀਂ ਮਾਮਿਆਂ ਨੂੰ ਹੀ ਦੇਖ ਲਓ, ਨਾ ਤਾਂ ਸਾਡਾ ਪੈਸੇ ਟੱਕਿਓਂ ਕੋਈ ਮਦਦ ਕੀਤੀ ਤੇ ਨਾ ਉੱਦਾਂ ਸਾਡਾ ਸਾਥ ਦਿੱਤਾ, ਉਲਟਾ ਗੁੱਸੇ ਹੋ ਕੇ ਆਪਣੀ ਲੱਤ ਉੱਤੇ ਰੱਖ ਲਈ।
ਚਲੋ ਬੱਸ ਕਰੋ ਹੁਣ, ਕਿੰਨੀ ਦੇਰ ਦਾ ਮੈਂ ਦੇਖੀ ਜਾਨੀ ਆ। ਆ ਮਿਲ ਕੇ ਮੇਰੇ ਭਰਾ ਨੂੰ ਮਾੜਾ ਚੰਗਾ ਬੋਲੀ ਜਾਂਦੇ ਹੋ। ਤੂੰ ਸੂਟ ਦੱਸ ਦੇ ਵੀ ਤੈਨੂੰ ਕਿਹੜਾ ਪਸੰਦ ਹੈ।
ਮੈਂ ਆ ਦੀਦੀ ਵਾਲਾ ਸੂਟ ਲੈ ਲੂੰਗੀ, ਭਾਬੀ ਵਾਲਾ ਨਹੀਂ ਲੈਣਾ। ਅਗਲਿਆਂ ਨੇ ਆਪਣੀ ਭੈਣ ਨੂੰ ਕੁਛ ਸੋਚ ਕੇ ਲਾਇਆ ਹੋਣਾ, ਨਾਲੇ ਕਿਸੇ ਦੇ ਜਜ਼ਬਾਤਾਂ ਨਾਲ ਆਪਾਂ ਕਿਉਂ ਖੇਲਣਾ। ਦੀਦੀ, ਤੁਸੀਂ ਆਪਣਾ ਸੂਟ ਨਾ ਮੰਮੀ ਤੋਂ ਲੈ ਲਿਓ।
ਚਲੋ ਠੀਕ ਹੈ ਭਾਈ, ਜਾਓ ਹੁਣ ਆਪਣੇ ਕੰਮਾਂ ਕਾਰਾਂ 'ਚ ਲੱਗੋ ਚੱਲ ਕੇ।
ਮੰਮੀ, ਤੇਰੇ ਪੁੱਤ ਦਾ ਵਿਆਹ ਵੀ ਹੋ ਗਿਆ, ਸਾਰੇ ਰਸਮਾਂ ਰੀਤੀ ਰਿਵਾਜ ਵੀ ਹੋ ਗਏ, ਹੁਣ ਮੈਨੂੰ ਵੀ ਛੁੱਟੀ ਦਿਓ, ਮੈਂ ਵੀ ਆਪਣੇ ਘਰ ਨੂੰ ਜਾਵਾਂ।
ਦੇਖ ਗੀਤਾ, ਨਾ ਤੇ ਤੇਰਾ ਘਰ ਵਾਲਾ ਤੇਰੇ ਕੋਲ ਰਹਿੰਦਾ ਹੈ, ਨਾ ਤੇਰੇ ਨਿਆਣੇ ਤੇਰੇ ਕੋਲ ਰਹਿੰਦੇ ਐ, ਤੇ ਤੂੰ ਓਦਾਂ ਵੀ ਕਿਰਾਏ ਤੇ ਰਹਿਨੀ ਐ, ਤੇ ਉੱਥੇ ਜਾਣ ਦੀ ਕੀ ਲੋੜ ਹੈ? ਤੂੰ ਇੱਥੇ ਸਾਡੇ ਕੋਲ ਹੀ ਰਹਿ ਲੈ।
ਮੰਮੀ, ਜੇ ਦੂਰ ਰਹਿਨੀ ਹੈ ਨਾ ਤਾਂ ਹੀ ਘਰ ਆਈ ਦੀ ਭਰਾ ਇੱਜ਼ਤ ਕਰਦਾ ਵੈ, ਤੇ ਜੇ ਕੋਲ ਰਹੂੰਗੀ ਐਵੇਂ ਨਾਲੇ ਭਰਾ ਦੇ ਸਿਰ ਤੇ ਬੋਝ, ਉੱਪਰੋਂ ਅਸੀਂ ਇਹਨੂੰ ਵੀ ਵਿਆਹਣਾ, ਫਿਰ ਇਹਦਾ ਵੀ ਬੋਝ ਭਰਾ ਦੇ ਸਿਰ ਤੇ ਆ ਜਾਣਾ।
ਮੈਨੂੰ ਤਾਂ ਨਾ ਕਈ ਵਾਰੀ ਸੋਚ-ਸੋਚ ਕੇ ਬੜੀ ਟੈਨਸ਼ਨ ਹੋ ਜਾਂਦੀ ਏ। ਨਾ ਤੇ ਚੰਦਰਾ ਤੇਰੇ ਕੋਲ ਰਹਿੰਦਾ ਹੈ, ਨਾ ਬੱਚਿਆਂ ਨੂੰ ਭੇਜਦਾ ਹੈ, ਬਸ ਮਾਂ ਦੇ ਮਗਰ ਹੀ ਲੱਗਾ ਹੋਇਆ ਹੈ।
ਨਹੀਂ ਮੰਮੀ, ਐਂ ਤਾਂ ਜਵਾਕ ਮੈਨੂੰ ਚੋਰੀ ਚੋਰੀ ਫੋਨ ਕਰ ਲੈਂਦੇ ਐ, ਪਰ ਜੇ ਜਵਾਕ ਮੇਰੇ ਕੋਲ ਹੁੰਦੇ ਨਾ ਤੇ ਮੇਰਾ ਜੀਣ ਦਾ ਸਹਾਰਾ ਬਣ ਜਾਂਦੇ।
ਪੁੱਤ, ਫੋਨ ਤੇ ਗੱਲ ਕਰਕੇ ਨਾ ਬੱਚਿਆਂ ਨਾਲ ਤਸੱਲੀ ਕਿੱਥੇ ਮਿਲਦੀ ਏ? ਕੋਲ ਹੁੰਦੇ ਤੇ ਕੋਈ ਹੋਰ ਗੱਲ ਹੁੰਦੀ।
ਦੀਦੀ, ਵੈਸੇ ਆਹ ਗੱਲ ਨਾ ਤੁਹਾਡੀ ਬੜੀ ਮਾੜੀ ਹੈ। ਸਾਡੇ ਸਾਰਿਆਂ ਦੇ ਹੁੰਦੇ ਹੋਏ ਵੀ ਤੁਸੀਂ ਐਵੇਂ ਇਕੱਲੇ ਰਹੀ ਜਾਂਦੇ ਹੋ।
ਰੀਆ, ਜਦੋਂ ਧੀਆਂ ਪੇਕੇ ਰਹਿੰਦੀਆਂ ਨਾ ਤੇ ਉਹਦੀ ਇੱਜ਼ਤ ਘਟਦੀ ਐ, ਤੇ ਮੈਂ ਉਹਨਾਂ ਧੀਆਂ ਵਿੱਚੋਂ ਨਹੀਂ ਕਿ ਮੈਂ ਪੇਕੇ ਰਹਿ ਕੇ ਆਪਣੀ ਇੱਜ਼ਤ ਘਟਾਵਾਂ।
ਦੀਦੀ, ਮੰਮੀ ਤੇ ਰੀਆ ਨਾ ਦੋਨੋਂ ਜਣੇ ਸਹੀ ਕਹੀ ਜਾਂਦੇ ਪਏ ਨੇ। ਤੁਹਾਡਾ ਆਪਣਾ ਹੀ ਤਾਂ ਘਰ ਆ, ਤੁਸੀਂ ਇੱਥੇ ਰਹਿ ਪਓ।
ਰਾਧਿਕਾ, ਹਲੇ ਵਿਚਲੀਆਂ ਗੱਲਾਂ ਨਾ ਬਹੁਤ ਇਹੋ ਜਿਹੀਆਂ ਐ ਜਿਹੜੀਆਂ ਹਜੇ ਤੈਨੂੰ ਨਹੀਂ ਪਤਾ, ਤੇ ਜਦੋਂ ਤੈਨੂੰ ਪਤਾ ਲੱਗਣਗੀਆਂ ਨਾ ਫਿਰ ਤੂੰ ਹੀ ਮੈਨੂੰ ਦੱਸੀ ਕਿ ਦੀਦੀ ਤੁਹਾਨੂੰ ਕਿੱਥੇ ਰਹਿਣਾ ਚਾਹੀਦਾ।
ਚੱਲ ਫਿਰ ਪੁੱਤ, ਟਾਈਮ ਸਿਰ ਨਾ ਤੂੰ ਘਰ ਜਾ, ਤੇ ਰੀਆ ਏਦਾਂ ਕਰ, ਤੂੰ ਇਹਨੂੰ ਛੱਡ ਆ ਐਕਟਿਵਾ ਤੇ, ਕਿੱਥੇ ਆਟੋਆਂ 'ਚ ਧੱਕੇ ਖਾਂਦੀ ਫਿਰੇਂਗੀ।
ਚਲੋ ਠੀਕ ਹੈ ਦੀਦੀ, ਚਲੋ ਆਪਾਂ ਚੱਲੀਏ। ਨਾਲੇ ਹਾਂ, ਵਿੱਚ ਵਿੱਚ ਨਾ ਗੇੜਾ ਮਾਰ ਜਿਓ।
ਬਲੈਤ ਨਹੀਂ ਚੱਲੀ, ਇੱਥੇ ਕੀ ਚੱਲੀ ਆਂ, ਆਂਦੀ ਰਵਾਂਗੀ। ਚੱਲ ਉੱਠ ਹੁਣ।
ਧੀਏ, ਤੂੰ ਟੈਨਸ਼ਨ ਨਾ ਲੈ, ਤੇਰੇ ਭਰਾਵਾਂ ਦਾ ਗੁੱਸਾ ਅੱਜ ਨਹੀਂ ਤੇ ਕੱਲ ਨੂੰ ਠੰਡਾ ਹੋ ਜਾਊਗਾ।
ਮਾਤਾ, ਜੇ ਧੀ ਨਾਲ ਜ਼ਿਆਦਾ ਗੱਲਾਂ ਕਰਨ ਦਾ ਸ਼ੌਂਕ ਆ ਨਾ ਤਾਂ ਫੋਨ ਆਪਣੇ ਮੁੰਡੇ ਨੂੰ ਕਹਿ ਤੁਹਾਨੂੰ ਦਵਾ ਦੇ, ਤੇ ਸਾਡਾ ਫੋਨ ਇੰਨਾ ਵਿਹਲਾ ਨਹੀਂ ਹੈਗਾ।
ਆਉਂਦੇ ਨੂੰ ਮੇਰੇ ਮਗਰ ਪੈ ਗਈਆਂ ਜੇ, ਆਪ ਤਾਂ ਫੰਕਸ਼ਨ ਤੋਂ ਖਾ ਆਈਆਂ ਜੇ, ਮੇਰੇ ਲਈ ਰੋਟੀ।
ਮੰਮੀ ਜੀ, ਜਿਹੜੀ ਧੀ ਨਾਲ ਤੁਸੀਂ ਆਪਣੀ ਗੱਲਾਂ ਕਰ ਰਹੇ ਸੀ ਫੋਨ ਤੇ, ਉਹ ਧੀ ਨੂੰ ਕਹਿ ਦਿੰਦੇ ਕਿ ਗਰਮ ਗਰਮ ਪਰੌਂਠੇ ਲਾ ਕੇ ਦੇ ਜਾਂਦੀ ਮੈਨੂੰ।
ਤੁਹਾਨੂੰ ਕੀ ਲੱਗਦਾ ਹੈ ਜੇ ਤੁਸੀਂ ਮੈਨੂੰ ਰੋਟੀ ਨਹੀਂ ਦੋਗੇ ਤਾਂ ਮੈਂ ਭੁੱਖੀ ਮਰ ਜਾਊਂਗੀ? ਮੇਰੇ ਹਲੇ ਹੱਥ ਪੈਰ ਚੰਗੇ ਨੇ, ਮੈਂ ਰੋਟੀ ਬਣਾ ਵੀ ਸਕਦੀ ਹਾਂ, ਖਾ ਵੀ ਸਕਦੀ ਹਾਂ।
ਆ ਦੇਖ ਲਓ ਦੀਦੀ, ਰੱਸੀ ਜਲ ਗਈ ਤੇ ਬਲ ਨਹੀਂ ਗਿਆ। ਮੰਮੀ ਜੀ ਦੀ ਆਕੜ ਹਾਲੇ ਵੀ ਉੱਥੇ ਹੀ ਆ।
ਮੰਮੀ ਜੀ, ਬੋਲਣ ਲੱਗੇ ਨਾ ਥੋੜਾ ਬਹੁਤ ਦੇਖ ਲਈਦਾ ਹੁੰਦਾ। ਔਖੇ ਵੇਲੇ ਤੁਹਾਨੂੰ ਇਹੀ ਨੂੰਹਾਂ ਨੇ ਪੁੱਛਣਾ ਆ।
ਇਹ ਤੁਸੀਂ ਭੁੱਲ ਜਾਓ, ਮੈਂ ਤੁਹਾਡੇ ਕੋਲ ਸੇਵਾ ਕਰਾਵਾਂਗੀ। ਤੁਹਾਡੇ ਨਾਲ ਸੇਵਾ ਕਰਾਣਾ, ਮੈਂ ਗੁਰਦੁਆਰੇ ਬਹਿ ਜਾਊਂਗੀ।
ਧੀ ਨਾਲ ਗੱਲ ਕਰਕੇ ਮੰਮੀ ਤੁਹਾਨੂੰ ਬਾਹਲਾ ਹੀ ਹੰਕਾਰ ਜਨ ਚੜਿਆ।
ਤੁਸੀਂ ਜੋ ਸਮਝਣਾ ਸਮਝ ਲਓ, ਇਹ ਭੁਲੇਖਾ ਕੱਢ ਦਿਓ, ਮੈਂ ਤੁਹਾਡੇ ਅੱਗੇ ਝੁਕ ਜਾਵਾਂਗੀ।
ਜੇ ਮੈਂ ਤੁਹਾਡੇ ਅੱਗੇ ਝੁੱਕ ਗਈ ਨਾ, ਇਸ ਘਰ 'ਚ ਮੇਰੀ ਧੀ ਦੀ ਕਦਰ ਨਹੀਂ ਰਹਿਣੀ।
ਮੰਮੀ ਜੀ, ਤੁਹਾਡੀ ਧੀ ਦੀ ਕਦਰ ਤਾਂ ਉਦਾਂ ਵੀ ਨਹੀਂ ਪੈਣੀ ਇਸ ਘਰ ਵਿੱਚ, ਕਿਉਂਕਿ ਤੁਹਾਡੇ ਦੋਨੋਂ ਮੁੰਡੇ ਸਾਡੀ ਇਹਨਾਂ ਮੁੱਠੀਆਂ ਵਿੱਚ ਆ।
ਅਸੀਂ ਮੁੱਠੀ ਖੋਲਣੀ ਨਹੀਂ ਤੇ ਨਾ ਤੁਹਾਡੇ ਮੁੰਡੇ ਨੂੰ ਤੁਹਾਡੀ ਗੱਲ ਸੁਣਨ ਦੇਣੀ ਆ। ਦੀਦੀ, ਜਿੰਨਾ ਮਰਜ਼ੀ ਜ਼ੋਰ ਲਾ ਲਈਏ, ਇਸ ਮਾਂ ਦਾ ਧੀ ਲਈ ਮੋਹ ਨਹੀਂ ਮੁੱਕਦਾ ਪਿਆ।
ਜੇ ਮੈਂ ਵੀ ਇਹਨਾਂ ਮਾਵਾਂ ਧੀਆਂ ਦਾ ਮੋਹ ਨਾ ਨਾ ਤੋੜਿਆ ਤੇ ਮੈਨੂੰ ਅੰਜੂ ਨਾ ਆਖੀ ਤੂੰ।
ਉੱਧਰ ਤੁਸੀਂ ਨਾ ਉਹਨਾਂ ਮਾਵਾਂ ਧੀਆਂ ਵੱਲ ਘੱਟ ਫੋਕਸ ਕਰੋ ਤੇ ਇੱਧਰ ਆਪਣੀ ਧੀ ਵੱਲ ਫੋਕਸ ਕਰ ਲਓ।
ਆ ਕੀ ਹੋਇਆ ਪੁੱਤ? ਆਹ ਮੂੰਹ ਜਿਹਾ ਉਤਰਿਆ ਪਿਆ, ਘਰੋਂ ਲੜ ਕੇ ਆਈ ਆ ਕਿਸੇ ਨਾਲ?
ਮੰਮੀ, ਤੁਹਾਨੂੰ ਪਤਾ ਨਾ ਤੁਹਾਡੇ ਜਵਾਈ ਦਾ, ਜਦੋਂ ਦਾ ਪਵਨ ਦੇ ਵਿਆਹ ਤੋਂ ਆਇਆ ਉਦੋਂ ਦਾ ਕਲੇਸ਼ ਪਾਇਆ ਹੋਇਆ।
ਕਿਹੜੀ ਗੱਲ ਦਾ ਕਲੇਸ਼ ਪਾਇਆ? ਕਹਿੰਦਾ ਕੀ ਆ, ਮੈਨੂੰ ਇਹ ਦੱਸ ਤੂੰ।
ਮੰਮੀ, ਕਲੇਸ਼ ਕਾਹਦਾ, ਉਹੀ ਕਲੇਸ਼ ਹੈ ਕਿ ਤੇਰੀ ਭੂਆ ਨੇ ਇੱਜ਼ਤ ਮਾਨ ਨਹੀਂ ਕੀਤਾ ਸਾਡਾ।
ਕਿਰਨ, ਇਹ ਤਾਂ ਭਾਈ ਫਿਰ ਤੇਰੇ ਪ੍ਰਾਹੁਣੇ ਵਾਸਤੇ ਮਾੜੀ ਗੱਲ ਆ। ਆ ਛੋਟੀ ਜਿਹੀ ਗੱਲ ਨੂੰ ਲੈ ਕੇ ਇੰਨਾ ਹੰਗਾਮਾ ਸ਼ੁਰੂ ਕੀਤਾ।
ਇੱਕ ਤਾਂ ਦੀਦੀ ਮੈਨੂੰ ਤੁਹਾਡੀ ਨਹੀਂ ਸਮਝ ਆਉਂਦੀ, ਜਦੋਂ ਤੁਹਾਨੂੰ ਜੀਜਾ ਬੋਲਦਾ ਹੈ, ਤੁਸੀਂ ਜਵਾਬ ਕਿਉਂ ਨਹੀਂ ਦਿੰਦੇ? ਤੇ ਕਿੰਨਾ ਚਿਰ ਇੱਥੇ ਆਈ ਜਾਓਗੇ ਆਪਣੇ ਰੋਲੇ ਲੈ ਕੇ?
ਚੱਲ ਨੀ ਤੂੰ ਚੁੱਪ ਕਰ, ਉਹ ਤਾਂ ਪਹਿਲਾਂ ਹੀ ਘਰੋਂ ਦੁਖੀ ਹੋ ਕੇ ਆਈ ਆ, ਉੱਪਰੋਂ ਤੂੰ ਪੁੱਠੀਆਂ ਮੱਤਾਂ ਦੇਈ ਜਾਂਦੀ ਆ। ਚੱਲ ਪੁੱਤ, ਤੂੰ ਅੰਦਰ ਚੱਲ।
ਕੀ ਗੱਲ ਕੁੜੀਏ, ਤੇਰੇ ਮੂੰਹ ਤੇ 12 ਵੱਜੇ ਨੇ, ਕੀ ਕਹਿੰਦਾ ਪ੍ਰਾਹੁਣਾ?
ਮੰਮੀ ਜੀ, ਤੁਹਾਡੇ ਦੋਤੇ ਦੇ ਵਿਆਹ ਕਰਕੇ ਨਾ ਕੁੜੀ ਦੇ ਮੂੰਹ ਤੇ 12 ਵੱਜੇ ਨੇ।
ਮੰਮੀ ਜੀ, ਜੇ ਮੇਰੀ ਧੀ ਦਾ ਘਰ ਖਰਾਬ ਹੋ ਗਿਆ ਨਾ, ਤੇ ਬਸਨ ਮੈਂ ਵੀ ਤੁਹਾਡੇ ਦੋਤੇ ਦਾ ਨਹੀਂ ਦੇਣਾ।
ਦੀਦੀ, ਚਾਹ ਵਾਲੀ ਐਡੀ ਵੱਡੀ ਗੱਲ ਹੈ ਨਹੀਂ ਜਿੱਡਾ ਜੀਜਾ ਰੁੱਸਿਆ ਬੈਠਾ ਹੈ। ਬਾਕੀ ਤੂੰ ਇੱਕ ਵਾਰੀ ਬਿਠਾ ਕੇ ਪੁੱਛ ਲੈ, ਜਿਹੜੇ ਜਾਣ ਜਾਣ ਪੰਗੇ ਲੈਂਦਾ ਹੈ।
ਮੈਂ ਵੀ ਇਹੀ ਪੁੱਛਣ ਲੱਗੀ ਸੀ, ਚਾਹ ਵਾਲੀ ਐਡੀ ਗੱਲ ਨਹੀਂ ਹੈਗੀ ਜਿਹੜਾ ਐਡਾ ਮੁੱਦਾ ਬਣਾਈ ਬੈਠਾ ਹੈ।
ਮੰਮੀ ਜੀ, ਤੁਸੀਂ ਤਾਂ ਰਹਿਣ ਹੀ ਦਿਓ, ਤੁਹਾਨੂੰ ਮੇਰੀ ਧੀ ਨਾਲ ਕੋਈ ਫਰਕ ਨਹੀਂ ਪੈਣਾ, ਤੁਹਾਨੂੰ ਤਾਂ ਆਪਣੀ ਧੀ ਦਾ ਹੀ ਲਾਡ ਚੜਿਆ ਹੋਇਆ।
ਤੂੰ ਜ਼ੁਬਾਨ ਸੰਭਾਲ ਕੇ ਬੋਲਿਆ ਕਰ, ਹਰ ਗੱਲ ਦੇ ਵਿੱਚ ਮੇਰੀ ਧੀ ਨੂੰ ਨਾ ਲਿਆਇਆ ਕਰ। ਇਹ ਮੇਰੀ ਪੋਤੀ ਏ, ਇਹਦੇ ਦੁੱਖ ਸੁਣਨ ਦਾ ਮੈਨੂੰ ਪੂਰਾ ਹੱਕ ਏ।
ਮੰਮੀ ਜੀ, ਆ ਜੋੜੇ ਤੁਹਾਡੇ ਅੱਗੇ ਹੱਥ, ਪਹਿਲਾਂ ਮੈਨੂੰ ਆਪਣੀ ਕੁੜੀ ਨਾਲ ਗੱਲ ਕਰ ਲੈਣ ਦਿਓ, ਉਹ ਵਿਚਾਰੀ ਦੁਖੀ ਹੋ ਕੇ ਆਈ ਆ। ਤੁਸੀਂ ਆਪਣੀ ਪੰਚਾਇਤੀ ਜੀ ਬਾਅਦ ਚ ਕਰ ਲਿਓ। ਹਰਦੀਪ, ਜਾਂ ਤੂੰ ਮੇਰੀ ਕੁੜੀ ਵਾਸਤੇ ਪਾਣੀ ਲੈ ਕੇ ਆ। ਲਵਪ੍ਰੀਤ, ਤੂੰ ਆਪਣੀ ਦਾਦੀ ਨੂੰ ਬਾਹਰ ਲੈ ਜਾ।
ਕਿਉਂ, ਮੈਂ ਕਿੱਥੇ ਜਾਵਾਂ? ਮੈਂ ਵੀ ਬੈਠ ਕੇ ਗੱਲ ਪੂਰੀ ਸੁਣਨੀ ਏ।
ਆ ਪੁੱਤ ਕਿਰਨ, ਆਪਾਂ ਉੱਪਰ ਜਾ ਕੇ ਗੱਲ ਕਰਦੇ ਆਂ। ਹਰਦੀਪ, ਤੂੰ ਪਾਣੀ ਉੱਪਰ ਹੀ ਲੈ ਆਈ।
ਮੰਮੀ, ਜਿੱਦਾਂ ਕਿਰਨ ਦਾ ਮੂੰਹ ਬਣਿਆ ਹੋਇਆ ਨਾ, ਇੱਕ ਦੋ ਦਿਨ ਤੱਕ ਜਮਾਈ ਨੇ ਨਾ ਆ ਕੇ ਖਲਾਰੇ ਪਾ ਦੇਣੇ।
ਜਾਓ ਤੁਸੀਂ ਜਾ ਕੇ ਉੱਪਰ ਪਾਣੀ ਦਿਓ ਤੇ ਬਾਕੀ ਜਿਹੜੇ ਖਿਲਾਰੇ ਨੂੰ ਆਪੇ ਸਾਂਭ ਲੈਣਗੇ। ਤੇ ਦਾਦੀ, ਤੁਸੀਂ ਐਵੇਂ ਨਾ ਮਨ ਹੌਲਾ ਕਰਿਆ ਕਰੋ।
ਵੇਖੇ ਨਾ ਤੇਰੀ ਮਾਂ ਕਿੱਦਾਂ ਤੇਰੀ ਭੈਣ ਨੂੰ ਉਠਾ ਕੇ ਮੇਰੇ ਤੋਂ ਲੈ ਗਈ ਏ। ਕੀ ਗੱਲ, ਮੇਰੇ ਤੇ ਉਹਦਾ ਹੱਕ ਹੀ ਨਹੀਂ?
ਕੋਈ ਗੱਲ ਨਹੀਂ ਦਾਦੀ, ਫਿਕਰ ਕਿਉਂ ਕਰਦੇ ਹੋ? ਇੱਕ ਪੋਤੀ ਨਹੀਂ, ਦੂਜੀ ਤੇ ਬੈਠੀ ਹੈ ਨਾ।
4500 ਟੈਂਟ ਵਾਲੇ ਦਾ ਦੇਤਾ, 4000 ਹਲਵਾਈ ਦਾ ਪੈਂਡਿੰਗ ਆ, ਉਹ ਦੇਣਾ, 8500 ਰੀਆ ਦੀ ਕੋਲਜ ਦੀ ਫੀਸ ਦੇਣੀ ਆ ਤੇ 2000 ਇੱਕ ਰੈਂਟ, 3500 ਰਾਸ਼ਨ।
ਲੈ, ਮੈਂ ਨੀਚੇ ਮੰਮੀ ਕੋਲ ਬੈਠੀ ਸੀ, ਤੁਸੀਂ ਅੰਦਰ ਆ ਜਾਂਦੇ, ਤੁਸੀਂ ਸਿੱਧਾ ਉੱਪਰ ਆ ਕੇ ਬਹਿ ਗਏ।
ਇੱਕ ਮਿੰਟ ਹੈ। 10, 12, 5। ਉਹ ਯਾਰ, ਮੇਰਾ ਨਾ ਥੋੜਾ ਹਿਸਾਬ ਜਿਹਾ ਲਿਖਣ ਵਾਲਾ ਰਹਿ ਗਿਆ ਸੀ ਕਾਪੀ ਤੇ। ਮੈਂ ਕਿਹਾ ਪਹਿਲਾਂ ਆ ਕੇ ਨਾ ਇਹਨੂੰ ਲਿਖ ਲਵਾਂ, ਕਿਉਂਕਿ ਫੇਰ ਨਾ ਮੇਰੇ ਦਿਮਾਗ ਚੋਂ ਨਿਕਲ ਜਾਂਦਾ, ਫਿਰ ਹਿਸਾਬ 'ਚ ਗੜਬੜ ਹੋ ਜਾਂਦੀ ਹੈ।
ਤੁਸੀਂ ਕਿਹੜਾ ਹਿਸਾਬ ਕਿਤਾਬ ਕਰਨ ਬਹਿ ਗਏ? ਇਹ ਮੈਨੂੰ ਦੱਸ ਦਿਆ ਕਰੋ, ਮੇਰਾ ਨਾ ਮੈਥ ਵਧੀਆ ਆ।
ਉਹ ਆਹੋ, ਆਹ ਜ਼ਿੰਮੇਵਾਰੀਆਂ ਹੁਣ ਮੈਂ ਤੁਹਾਨੂੰ ਹੀ ਦੇਣੀਆਂ ਨੇ। ਉਹ ਬਸ ਆਹ ਰੀਆ ਦੀ ਕੋਲਜ ਦੀ ਫੀਸ ਆ, ਇੱਕ ਉਹ ਦੀਦੀ ਜਿੱਥੇ ਰਹਿੰਦੇ ਨੇ ਉੱਥੇ ਦਾ ਰੈਂਟ ਆ, ਤੇ ਥੋੜਾ ਜਿਹਾ ਆਹ ਵਿਆਹ ਤੇ ਮੈਂ ਕਰਜ਼ਾ ਜਿਹਾ ਲਿਆ ਸੀਗਾ, ਉਹ ਥੋੜਾ ਦੇਣ ਲੈਣ ਹੋ ਗਿਆ, ਬਾਕੀ ਥੋੜਾ ਦੇਣ ਲੈਣ ਕਰਨਾ, ਤੇ ਬਾਕੀ ਆ ਥੋੜਾ ਜਿਹਾ ਕਮੇਟੀਆਂ ਦਾ ਹਿਸਾਬ ਆ। ਇਹ ਹੁਣ ਸਾਰਾ ਤੁਹਾਡੇ ਹਵਾਲੇ ਆ।
ਜੀ ਨੀਚੇ ਵੀ ਗੱਲ ਚੱਲਦੀ ਪਈ ਸੀ ਵੀ ਗੀਤਾ ਦੀਦੀ ਨਾ ਅੱਜ ਆਪਣੇ ਹੁਣ ਘਰੇ ਗਏ ਨੇ, ਤੇ ਨਾਲੇ ਉਹ ਆਪਣੀ ਫੈਮਿਲੀ ਤੋਂ ਅੱਡ ਕਿਉਂ ਰਹਿੰਦੇ ਨੇ, ਤੇ ਉਹ ਜਿੱਥੇ ਰਹਿੰਦੇ ਨੇ ਉਹਦਾ ਕਿਰਾਇਆ ਤੁਸੀਂ ਪੇ ਕਰਦੇ ਪਏ ਹੋ।
ਜਾਂ ਦੀਦੀ ਦਾ ਜਿਹੜਾ ਘਰ ਵਾਲਾ ਨਾ, ਉਹ ਦੀਦੀ ਨੂੰ ਨਾ ਤੰਗ ਬਹੁਤ ਕਰਦਾ ਸੀ। ਉਹ ਨਾ ਆਪਦੀ ਮਾਂ ਦੇ ਮਗਰ ਲੱਗਾ ਹੋਇਆ, ਤੇ ਉਹ ਨਾ ਆਪਸ 'ਚ ਲੜਦੇ ਪਿੱਟਦੇ ਰਹਿੰਦੇ ਸੀ ਤੇ ਦੀਦੀ ਨੂੰ ਮਾਰਦੇ ਕੁੱਟਦੇ ਬਹੁਤ ਸੀਗੇ। ਇਸ ਕਰਕੇ ਫਿਰ ਦੀਦੀ ਉਹਨਾਂ ਤੋਂ ਅਲੱਗ ਹੀ ਰਹਿਣ ਲੱਗ ਗਈ।
ਪਰ ਫੇਰ ਵੀ ਇਕੱਲਿਆਂ ਦੀ ਇੱਦਾਂ ਸਾਰੀ ਜ਼ਿੰਦਗੀ ਥੋੜ੍ਹਾ ਨਿਕਲਦੀ ਹੈ। ਤੁਸੀਂ ਦੀਦੀ ਨੂੰ ਕਹੋ ਜਾਂ ਤਾਂ ਇੱਥੇ ਰਹਿਣ ਲੱਗ ਜਾਣ ਸਾਡੇ ਕੋਲ, ਨਹੀਂ ਤਾਂ ਪੰਚਾਇਤੀ ਫੈਸਲਾ ਕਰਾ ਕੇ ਉਹਨਾਂ ਦਾ ਘਰ ਵਸਾ ਦਿਓ।
ਤੁਹਾਨੂੰ ਕੀ ਲੱਗਦਾ ਮੈਂ ਆਪਦੀ ਭੈਣ ਨੂੰ ਵਸਾਉਣ ਵਾਸਤੇ ਕੁਛ ਕੀਤਾ ਨਹੀਂ? ਅਸੀਂ ਬਥੇਰੇ ਹੱਥ ਪੱਲੇ ਮਾਰੇ, ਪਰ ਅਗਲੇ ਦੀਦੀ ਨੂੰ ਰੱਖ ਕੇ ਰਾਜੀ ਨਹੀਂ ਹੈਗੇ। ਪਤਾ ਨਹੀਂ ਆਹ ਸਾਡੇ ਜੀਜੇ ਦੇ ਦਿਮਾਗ ਦੇ ਵਿੱਚ ਉਹਦੀ ਮਾਂ ਨੇ ਘੋਲ ਕੇ ਕੀ ਪਾਇਆ ਹੋਇਆ। ਫਿਰ ਅਸੀਂ ਕਿਹਾ ਚੱਲ ਜਵਾਕ ਦੇ ਦਿਓ, ਉਹਨਾਂ ਨੇ ਜਵਾਕ ਵੀ ਨਹੀਂ ਦਿੱਤੇ। ਅਸੀਂ ਕਿਹਾ ਚੱਲ ਜਵਾਕਾਂ ਸਹਾਰੇ ਦੀਦੀ ਦੀ ਜ਼ਿੰਦਗੀ ਲੰਘ ਜੂਗੀ, ਪਰ ਨਹੀਂ, ਦਾਦੀ ਨੇ ਜਵਾਕਾਂ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਘੋਲ ਕੇ ਪਾਇਆ ਹੋਇਆ ਕਿ ਜਵਾਕ ਕਹਿੰਦੇ ਅਸੀਂ ਰਹਿਣਾ ਹੀ ਦਾਦੀ ਕੋਲ ਆ।
ਪਰ ਫੇਰ ਵੀ ਜੀ ਇੱਕ ਘਰ ਦੇ ਵਿੱਚ ਇਕੱਲੇ ਰਹਿਣਾ, ਜਮਾਂ ਇਕੱਲੇ ਰਹਿਣਾ, ਇਹ ਤਾਂ ਬਹੁਤ ਔਖਾ ਆ ਨਾ।
ਉਹ ਨਾ ਨਾ, ਉਹ ਦੀਦੀ ਮੇਰੇ ਇੰਨੇ ਵੀ ਨਹੀਂ ਇਕੱਲੇ ਰਹਿੰਦੇ। ਉਹ ਜਾਂ ਤਾਂ ਫਿਰ ਮੰਮੀ ਉੱਧਰ ਗੇੜਾ ਮਾਰ ਜਾਂਦੇ ਆ, ਜਾਂ ਦੀਦੀ ਇੱਧਰ ਗੇੜਾ ਮਾਰ ਲੈਂਦੇ ਆ, ਜਾਂ ਫਿਰ ਰੀਆ 2 ਦਿਨ ਉੱਧਰ ਲਾ ਆਉਂਦੀ ਹੈ।
ਚਲੋ ਠੀਕ ਹੈ ਜੀ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਸਹੀ ਲੱਗੇ।
ਹੁਣ ਮੇਰੀ ਸੁਣੋ ਗੱਲ, ਆ ਸਾਰੇ ਖਰਚੇ ਖੁਰਚੇ ਜੇ ਕੱਢ ਕੇ ਨਾ ਅੱਜ ਮੇਰੇ ਕੋਲ ਰੁਪਈਆ 1000 ਰੁਪਇਆ। ਹੁਣ ਇਹ ਦੱਸੋ ਚਾਹੀਦਾ ਕੀ ਹੈ?
ਨਹੀਂ ਨਹੀਂ ਜੀ, ਮੈਨੂੰ ਤਾਂ ਕੁਛ ਵੀ ਨਹੀਂ ਚਾਹੀਦਾ। ਹਾਂ, ਦੋ ਕੁ ਨਾਈਟ ਸੂਟ ਘਟਦੇ ਸੀ, ਕੋਈ ਗੱਲ ਨਹੀਂ, ਅੱਗੋਂ ਮੌਸਮ ਚੇਂਜ ਹੋਊਗਾ ਉਦੋਂ ਲੈ ਲਾਂਗੇ। ਫਿਲਹਾਲ ਨਾ ਤੁਸੀਂ ਇਹ ਪੈਸੇ ਸਾਂਭ ਕੇ ਰੱਖੋ, ਨਾਲੇ ਇਹ ਪੈਸੇ ਨਾ ਔਖੇ ਟਾਈਮ 'ਤੇ ਕੰਮ ਆਉਣਗੇ, ਨਾਲੇ ਤੁਸੀਂ ਇਸ ਘਰ ਦੀ ਜ਼ਿੰਮੇਵਾਰੀ ਚੱਕਣ ਵਾਲੇ ਇਕੱਲੇ ਹੋ, ਸੋ ਸਾਂਭ ਕੇ ਰੱਖੋ।
ਚਲੋ, ਘਰ ਦੀਆਂ ਜ਼ਿੰਮੇਵਾਰੀਆਂ ਤਾਂ ਮੈਂ ਸਾਂਭ ਲੈਣਾ, ਪਰ ਆਹ ਲਿਖਣ ਲਿਖਾਉਣ ਵਾਲੀ ਜ਼ਿੰਮੇਵਾਰੀ ਸਾਂਭੋ ਤੁਸੀਂ, ਕਿਉਂਕਿ ਕਹਿੰਦੇ ਵੀ ਉਹ ਜਨਾਨੀਆਂ ਨਾ ਹਿਸਾਬ 'ਚ ਤੇਜ਼ ਵੀ ਹੁੰਦੀਆਂ ਨੇ ਤੇ ਰੁਪਏ ਰੁਪਏ ਦਾ ਪੜਤਾ ਵੀ ਕੱਢ ਲੈਂਦੀਆਂ ਨੇ। ਸਾਡੇ ਵਰਗਾ ਤਾਂ 10 ਰੁਪਏ ਉਹੀ ਛੱਡ ਜਾਂਦਾ ਦੁਕਾਨ ਦੁਕਾਨ ਤੇ।
ਜਦੋਂ ਘਰ ਵਾਲਾ ਸਾਰਾ ਹਿਸਾਬ ਕਿਤਾਬ ਆਪਣੀ ਘਰ ਵਾਲੀ ਦੇ ਹੱਥ ਫੜਾ ਦੇ ਨਾ, ਤਾਂ ਸਿਆਣੇ ਕਹਿੰਦੇ ਹੁੰਦੇ ਆ ਵੀ ਉਹਨਾਂ ਦੇ ਕੰਮਾਂ ਦੇ ਵਿੱਚ ਨਾ ਬਰਕਤ ਪੈਂਦੀ ਹੈ। ਤੇ ਹੁਣ ਮੈਂ ਵੀ ਕਹਿੰਦੀ ਆ, ਤੁਹਾਡੇ ਕੰਮ 'ਚ ਨਾ ਬਹੁਤ ਬਰਕਤ ਪਏਗੀ।
ਚਲੋ ਠੀਕ ਹੈ, ਹੁਣ ਫਿਲਹਾਲ ਆਹ ਜ਼ਿੰਮੇਵਾਰੀ ਨੂੰ ਅੰਦਰ ਰੱਖੋ ਤੇ ਨੀਚੇ ਜਾ ਕੇ ਚਾਹ ਬਣਾਉਣ ਵਾਲੀ ਜ਼ਿੰਮੇਵਾਰੀ ਨਿਭਾਓ।
ਠੀਕ ਹੈ ਜੀ।